ਇਸ ਵਕਤ ਅਸੀਂ ਮੌਜੂਦ ਹਾਂ ਫੱਤਾ ਮਾਲੋਕਾ ਵਿਖੇ, ਜਿੱਥੇ ਇੱਕ ਛੱਪੜ ਦੀ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਨੂੰ ਆ ਰਹੀ ਹੈ ਔਰ ਇਹ ਛੱਪੜ ਫੱਤਾ ਮਾਲੋਕਾ ਦੀ ਸ਼ਮਸ਼ਾਨ ਘਾਟ ਦੇ ਬਿਲਕੁਲ ਨਾਲ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਛੱਪੜ ਦਾ ਦ੍ਰਿਸ਼, ਛੱਪੜ ਦੀਆਂ ਤਸਵੀਰਾਂ, ਔਰ ਇਸ ਛੱਪੜ ਦੇ ਵਿੱਚ ਅਜੇ ਤੱਕ ਪਾਣੀ ਬਹੁਤ ਨਹੀਂ ਆ ਰਿਹਾ। ਇਸ ਕਰਕੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਛੱਪੜ ਦਾ ਪਾਣੀ ਨਾ ਤਾਂ ਪਸ਼ੂਆਂ ਨੂੰ ਮਿਲ ਰਿਹਾ ਹੈ ਔਰ ਇੱਥੇ ਤੁਸੀਂ ਨਾਲ ਹੀ ਦੇਖ ਸਕਦੇ ਹੋ ਤਸਵੀਰਾਂ, ਟਰੀਟਮੈਂਟਡ ਪਲਾਂਟ ਪੰਜਾਬ ਸਰਕਾਰ ਦੇ ਵੱਲੋਂ ਇੱਥੇ ਟਰੀਟਮੈਂਟਡ ਪਲਾਂਟ ਜਿਹੜਾ ਸ਼ੁਰੂ ਕੀਤਾ ਗਿਆ ਸੀ, ਉਹਦਾ ਮਕਸਦ ਸੀ ਕਿ ਇੱਥੇ ਪਾਣੀ ਸਾਫ਼ ਕਰਕੇ ਪਿੰਡ ਦੇ ਖੇਤਾਂ ਨੂੰ ਦਿੱਤਾ ਜਾਊਗਾ, ਉਹ ਵੀ ਅਜੇ ਅਧੂਰਾ ਹੈ। ਸਾਡੇ ਨਾਲ ਕੁਝ ਪਿੰਡ ਵਾਸੀ ਇੱਥੋਂ ਦੇ ਮੌਜੂਦ ਨੇ, ਉਹਨਾਂ ਨਾਲ ਇਸ ਵਕਤ ਗੱਲਬਾਤ ਕਰਾਂਗੇ ਉਹਨਾਂ ਤੋਂ। ਹਾਂਜੀ, ਕੀ ਸਮੱਸਿਆ ਚੱਲ ਰਹੀ ਹੈ ਛੱਪੜ ਦੀ?
ਇਹ ਨਾ ਜੀ ਮੰਨ ਲਓ ਅੱਜ ਤੋਂ 4-5 ਸਾਲ ਪਹਿਲਾਂ ਇੱਕ ਮਤਾ ਪਾਇਆ ਗਿਆ ਸੀ ਜਦੋਂ ਨਵੀਂ ਪੰਚਾਇਤ ਬਣੀ ਸੀ ਵੀ ਜਿਹੜੇ ਸਾਡੇ ਛੱਪੜ ਨੇ ਪਿੰਡ ਦੇ, ਇਹਨਾਂ ਦੇ ਵਿੱਚ ਜਿਹੜਾ ਪਿੰਡ ਦਾ ਸੀਵਰੇਜ ਦਾ ਪਾਣੀ ਆ ਉਹ ਮਿਕਸ ਹੁੰਦਾ ਸੀ, ਕਿਉਂਕਿ ਜਿਹੜੇ ਛੱਪੜ ਸੀਗੇ ਇਹ ਇੰਨੇ ਕੁ ਪਵਿੱਤਰ ਮੰਨੇ ਜਾਂਦੇ ਸੀ ਵੀ ਪਹਿਲਾਂ ਕਿਸੇ ਸਮੇਂ ਲੋਕ ਕਹਿੰਦੇ ਸੀਗੇ ਵੀ ਇਹਦੇ ਚੋਂ ਪਾਣੀ ਲੋਕ ਪੀਂਦੇ ਹੁੰਦੇ ਸੀ, ਜਦੋਂ ਕਿ ਇਹਨਾਂ ਦਾ ਪਿੰਡ ਦਾ ਜਿਹੜਾ ਡਰੇਨ ਦਾ ਪਾਣੀ ਹੈ, ਜਿਹੜਾ ਸੀਵਰੇਜ ਦਾ ਪਾਣੀ ਇਹਦੇ ਵਿੱਚ ਨਹੀਂ ਪੈਂਦਾ ਸੀਗਾ। ਤੇ ਉਹਦਾ ਕਰਕੇ ਮੰਨ ਲਓ ਜਿਹੜਾ ਪਾਣੀ ਗੰਦਾ ਜਦੋਂ ਇਹਦੇ ਵਿੱਚ ਪੈਣ ਲੱਗ ਗਿਆ, ਦੂਸ਼ਿਤ ਹੋਣ ਲੱਗ ਗਿਆ, ਤਾਂ ਸਮੈਲ ਜ਼ਿਆਦਾ ਆਉਣ ਲੱਗ ਗਈ, ਤਾਂ ਨੇੜੇ ਜਿਹੜੇ ਵਸੋਂ ਹੈ ਉਹ ਘਰ ਵਾਲਿਆਂ ਨੂੰ ਤਕਲੀਫਾਂ ਹੋ ਗਈਆਂ। ਉਦੋਂ ਬਾਅਦ ਜੀ ਇਹ ਨਾ ਤਾਂ ਇਹਦੀ ਕਦੇ ਪਟਾਈ ਹੋਈ ਵੀ ਡੂੰਘਾ ਕੀਤਾ ਜਾਵੇ ਔਰ ਨਾ ਹੀ ਇਹਦਾ ਕੋਈ ਪਾਣੀ ਦੀ ਨਿਕਾਸੀ ਸੀ। ਜਦੋਂ ਬਾਰਿਸ਼ਾਂ ਜ਼ਿਆਦਾ ਪੈਂਦੀਆਂ ਸੀ ਓਵਰਫਲੋ ਨਹੀਂ ਹੁੰਦਾ, ਮੰਨ ਲਓ ਓਵਰਫਲੋ ਹੋ ਜਾਂਦਾ ਸੀ ਤਾਂ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ ਸੀ।
ਅੱਜ ਦੇ ਦਿਨਾਂ 'ਚ ਕੀ ਸਮੱਸਿਆ ਚੱਲ ਰਹੀ ਹੈ?
ਅੱਜ ਦੇ ਦਿਨਾਂ 'ਚ ਸਮੱਸਿਆ ਇਹ ਚੱਲ ਰਹੀ ਹੈ ਜੀ ਵੀ ਉਸ ਪ੍ਰਪੋਜ਼ਲ ਨੂੰ ਨੇਪਰੇ ਚਾੜਨ ਦੇ ਲਈ ਮੰਨ ਲਓ ਇਹ ਟਰੀਟਮੈਂਟ ਪਲਾਂਟ ਦੀ ਸ਼ੁਰੂਆਤ ਕਰ ਦਿੱਤੀ ਸੀਗੀ, ਪਰ ਜਿਹੜਾ ਛੱਪੜ ਦਾ ਮੰਨ ਲਓ ਪਸ਼ੂਆਂ ਤੋਂ ਨੇ ਲੋਕ ਇੱਕ ਸਾਲ ਤੋਂ ਪਾਣੀ ਤੋਂ ਵਾਂਝੇ ਨੇ, ਲੋਕ ਪਸ਼ੂ ਮੰਨ ਲਓ ਲੋਕਾਂ ਦੇ ਤਿਹਾਏ ਮਰ ਰਹੇ ਨੇ, ਕਿਉਂਕਿ ਪਿੰਡ ਦਾ ਜਿਹੜਾ ਪਾਣੀ ਗਰਾਊਂਡ ਲੈਵਲ ਵਾਟਰ ਹੈ ਉਹ ਵੀ ਖਾਰਾ ਗਾ, ਉਹ ਵੀ ਕਿਸੇ ਕੰਮ ਇਹਦੇ 'ਚ ਨਹਿਰੀ ਪਾਣੀ ਪਾਉਂਦੇ ਹੁੰਦੇ ਸੀ ਲੋਕਾਂ ਦੀਆਂ ਜਿਹੜੇ ਪਸ਼ੂ ਸੀਗੇ ਉਹ ਇਹ ਪਾਣੀ ਪੀਂਦੇ ਸੀਗੇ। ਤਾਂ ਹੁਣ ਉਹ ਨਾਲੇ ਤਾਂ ਲੋਕ ਪਸ਼ੂਆਂ ਤੋਂ ਵਾਂਝੇ ਰਹਿ ਰਹੇ ਨੇ ਪਾਣੀ ਪਿਉਣ ਤੋਂ, ਨਾਲੇ ਜਿਹੜੇ ਦਾ ਟਰੀਟਮੈਂਟ ਦਾ ਹੈਗਾ ਵੀ ਲੋਕਾਂ ਨੂੰ ਜਿਹੜਾ ਓਵਰਫਲੋ ਦੀ ਸਮੱਸਿਆ ਹੈਗੀ ਉਹ ਵੀ ਨਹੀਂ ਹਜੇ ਤੱਕ ਹੱਲ ਹੋਈ, ਕਿਉਂਕਿ ਬਾਰਿਸ਼ਾਂ ਦਾ ਟਾਈਮ ਆ ਚੁੱਕਿਆ। ਸਾਡਾ ਇਹ ਚਿੰਤਾ ਦਾ ਵਿਸ਼ਾ ਹੈ ਸਾਡੇ ਪਿੰਡ ਦਾ ਵੀ ਬਾਰਿਸ਼ਾਂ ਤੋਂ ਪਹਿਲਾਂ ਇਹ ਕੰਮ ਨੇਪਰੇ ਚੜ੍ਹਨਾ ਚਾਹੀਦਾ ਸੀ।
ਟਰੀਟਮੈਂਟ ਪਲਾਂਟ ਕਦੋਂ ਸ਼ੁਰੂ ਹੈ ਤੇ ਕਿੰਨੇ ਚਿਰ ਦਾ ਲਟਕਿਆ ਹੋਇਆ ਇਹ?
ਇਹ ਤਕਰੀਬਨ ਤੁਸੀਂ ਐ ਮੰਨ ਕੇ ਚੱਲੋ ਜੀ, ਮੰਨ ਲਓ ਸਾਲ ਹੀ ਹੋ ਗਿਆ ਜੀ ਇਸ ਮੰਨ ਲਓ ਬਣਦੇ ਨੂੰ, ਹਜੇ ਤੱਕ ਨੇਪਰੇ ਨਹੀਂ ਚੜ੍ਹਿਆ ਜੀ ਇਹ।
ਕੀ ਕਹਿਣਾ ਚਾਹੁੰਦੇ ਹੋ, ਮੰਗ ਕੀ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰੂੰਗਾ ਵੀ ਸਭ ਤੋਂ ਵੱਡੀ ਜਿਹੜੀ ਲੋਕਾਂ ਦੀ ਸਮੱਸਿਆ ਹੈ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਡਰੇਨ ਹੈ ਇਹਦੀ ਪਹਿਲਾਂ ਤਾਂ ਪਟਾਈ ਹੋਵੇ, ਪਟਾਈ ਹੋ ਕੇ ਡੂੰਘਾ ਕੀਤਾ ਜਾਵੇ ਔਰ ਪਸ਼ੂਆਂ ਵਾਸਤੇ ਜਿਹੜਾ ਇਹਦੇ 'ਚ ਪਾਣੀ ਨਹਿਰੀ ਪਾਇਆ ਜਾਵੇ ਔਰ ਜਿਹੜਾ ਓਵਰਫਲੋ ਵਾਲਾ ਸਿਸਟਮ ਹੈ ਜਦੋਂ ਬਾਰਿਸ਼ ਦਾ ਪਾਣੀ ਆਊਗਾ ਤਾਂ ਉਹਦੇ ਚੱਕਣ ਵਾਸਤੇ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾਣ।
ਕੀ ਨਾਮ ਵੀਰ ਜੀ ਆਪਣਾ?
ਬਾਈ ਜਸਵੀਰ ਸਿੰਘ ਹੈ ਜੀ ਆਪਣਾ ਨਾਮ।
ਕੀ ਕਾਰਨ ਹੈ ਇਹ ਛੱਪੜ ਦਾ ਜੋ ਮਸਲਾ ਉੱਠਿਆ ਹੋਇਆ ਹੈ?
ਬਾਈ ਜੀ, ਇਹ ਛੱਪੜ ਕਦੋਂ ਓਵਰਫਲੋ ਹੋ ਜਾਂਦਾ ਤਾਂ ਸਾਰੇ ਘਰਾਂ ਨੂੰ ਨੇੜੇ ਨੇੜੇ ਵਾਲਿਆਂ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ। ਇਸ ਨੂੰ ਕਹਿੰਦੇ ਆ ਕਿ ਵੀ ਸਰਕਾਰ ਨੂੰ ਵੀ ਇਹਨੂੰ ਜਲਦੀ ਤੋਂ ਜਲਦੀ ਇਸ ਦਾ ਹੱਲ ਕੀਤਾ ਜਾਵੇ ਤੇ ਇਹ ਕਿਹੜਾ ਕੰਮ ਆ ਅਧੂਰਾ ਪਿਆ, ਇਹਨੂੰ ਜਲਦੀ ਤੋਂ ਜਲਦੀ ਨੇਪਰੇ ਚਾੜਿਆ ਜਾਵੇ।
ਕਿੰਨੇ ਕੁ ਪਿੰਡ ਨੂੰ ਇਸ ਛੱਪੜ ਦੀ ਜਿਹੜੀ ਸਮੱਸਿਆ, ਜਾਂ ਪਿੰਡ ਦੇ ਵਿੱਚ ਹੋਰ ਵੀ ਛੱਪੜ ਆ ਪਸ਼ੂਆਂ ਦੇ ਨਹਾਉਣ ਲਈ ਜਾਂ ਇੱਕੋ ਹੀ ਛੱਪੜ ਆ ਇੱਥੇ?
ਛੱਪੜ ਤਾਂ ਕਾਫੀ ਨੇ ਜੀ ਇੱਥੇ, ਬਾਕੀ ਇਹ ਬਹੁਤ ਜ਼ਿਆਦਾ ਹੀ ਗੰਦਾ ਪਾਣੀ ਸੀਗਾ ਇੱਥੇ। ਇਸ ਵਾਸਤੇ ਇਹ ਟਰੀਟਮੈਂਟ ਪਲਾਂਟ ਲਾਇਆ ਗਿਆ ਸੀਗਾ, ਗੱਲ ਕਰ ਇਹ ਨੇਪਰੇ ਨਹੀਂ ਚਾੜਿਆ ਜਾ ਰਿਹਾ। ਇਸ ਨੂੰ ਸਰਕਾਰ ਨੂੰ ਅਪੀਲ ਕਰਦੇ ਹਾਂ ਜਲਦੀ ਤੋਂ ਜਲਦੀ ਇਸ ਨੂੰ ਨੇਪਰੇ ਚਾੜਿਆ ਜਾਵੇ।
ਤਾਂ ਇਹ ਸੀ ਸਾਡੇ ਨਾਲ ਪਿੰਡ ਫੱਤਾ ਮਾਲੋਕਾ ਦੇ ਵਸਨੀਕ, ਜਿਨ੍ਹਾਂ ਨੇ ਮੰਗ ਕੀਤੀ ਆ ਪ੍ਰਸ਼ਾਸਨ ਤੋਂ ਕਿ ਜੋ ਟਰੀਟਮੈਂਟ ਪਲਾਂਟ ਤੁਸੀਂ ਦੇਖ ਰਹੇ ਹੋ, ਇਹਦੀਆਂ ਵੀ ਕੁਝ ਤਸਵੀਰਾਂ ਨੇ ਜਿਹੜੀਆਂ ਹਾਲਤ ਮੈਂ ਕੈਮਰਾਮੈਨ ਨੂੰ ਕਹੂੰਗਾ ਨੇੜੇ ਹੋ ਕੇ ਦਿਖਾਇਆ ਜਾਵੇ, ਤਰੇੜਾਂ ਆਈਆਂ ਹੋਈਆਂ ਨੇ। ਤਾਂ ਪਿੰਡ ਵਾਸੀਆਂ ਦੀ ਮੰਗ ਹੈ ਕਿ ਇਹਦੀ ਰਿਪੇਅਰ ਕਰਕੇ ਇਹਨੂੰ ਤੋਂ ਜਲਦੀ ਦਰੁਸਤ ਕਰਕੇ ਇਹਦਾ ਸਾਰਾ ਕੰਮ ਠੀਕ ਕਰਕੇ ਇਹਨੂੰ ਚਾਲੂ ਕੀਤਾ ਜਾਵੇ, ਤਾਂ ਜੋ ਪਿੰਡ ਦੇ ਖੇਤਾਂ ਤੱਕ ਲੋਕਾਂ ਨੂੰ ਸਿੰਚਾਈ ਵਾਸਤੇ ਇਸ ਛੱਪੜ ਦਾ ਪਾਣੀ ਵੀ ਮਿਲ ਸਕੇ ਔਰ ਪਸ਼ੂਆਂ ਦੇ ਨਹਾਉਣ ਲਈ ਇਹਦੇ ਦੋ ਪਾਰਟ ਕਰਕੇ ਜਿਹੜਾ ਡੰਗਰਾਂ ਨੂੰ, ਪਸ਼ੂਆਂ ਨੂੰ ਨਹਾਉਣ ਲਈ, ਪਾਣੀ ਪੀਣ ਲਈ ਇਹਦੀ ਵਰਤੋਂ ਕੀਤੀ ਜਾ ਸਕੇ। ਕੈਮਰਾਮੈਨ ਬਲਜੀਤ ਪਾਲ ਦੇ ਨਾਲ ਪ੍ਰਕਾਸ਼ ZAILDAR ਮਾਲੋਕਾ, ਮਾਨਸਾ।